ਪੂਰੇ ਭਾਰਤ ਦੇ ਵਿੱਚ ਜਿੱਥੇ ਬਲੈਕਆਊਟ ਦਾ ਆਰਡਰ ਹੋ ਚੁੱਕਿਆ ਹੈ, ਉੱਥੇ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਮੌਜੂਦ ਹਾਂ। ਗੁਰੂ ਘਰ ਹਾਜ਼ਰੀਆਂ ਭਰ ਰਹੀਆਂ ਸੰਗਤਾਂ ਜੰਗ ਭਾਰਤ ਪਾਕਿਸਤਾਨ ਦੀ ਨੂੰ ਲੈ ਕੇ ਅਰਦਾਸਾਂ ਕਰ ਰਹੀਆਂ ਕਿ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਬਣੀ ਰਹੇ। ਪਰ ਇਸ ਬਲੈਕਆਊਟ ਦੇ ਚੱਲਦਿਆਂ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਇਨਫੋਰਮੇਸ਼ਨ ਮਿਲੀ ਹੈ, ਜਾਣਕਾਰੀ ਮਿਲੀ ਹੈ ਕਿ ਕੁਝ ਕੁ ਸਮੇਂ ਲਈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਵੀ ਜਿਹੜੀ ਲਾਈਟ ਉਹ ਬੰਦ ਹੋਏਗੀ। ਸੋ ਇਹ ਦ੍ਰਿਸ਼ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਜਿਹੜੀ ਲਾਈਟ ਹੈ ਉਹ ਬੰਦ ਕਰ ਦਿੱਤੀ ਗਈ ਹੈ ਕੁਝ ਕੁ ਸਮੇਂ ਲਈ। ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪੂਰੀ ਜਿਹੜੀ ਹੈ ਲਾਈਟ, ਕਿਉਂਕਿ ਹਾਲਾਂਕਿ ਕੈਮਰੇ ਦੇ ਵਿੱਚ ਤੁਹਾਨੂੰ ਕੁਝ ਕੁ ਤਸਵੀਰਾਂ ਜੇਕਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਉਹ ਸਿਰਫ ਇੱਕ ਸਾਡੇ ਜੇਕਰ ਗੱਲ ਕਰਦੇ ਤਾਂ ਪਾਲਕੀ ਸਾਹਿਬ ਦਾ ਸਮਾਂ ਹੋਇਆ, ਸਾਢੇ ਦਸ ਹੋਇਆ, ਜਕਾਰਿਆਂ ਦੀ ਗੂੰਜ ਹੁਣੇ ਇਹ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੱਲੇ ਵੀ ਦਿਖ ਰਿਹਾ। ਇਸ ਸੋਨੇ ਦੀ ਜਿਹੜੀ ਲਿਸ਼ਕੋਰ ਹੈ, ਇਹ ਸੋਨਾ ਕੇਂਦਰੀ ਸਥਾਨ, ਜੰਨਤ ਸਥਾਨ ਹੈ ਸਾਡਾ। ਅੱਜ ਦੁਨੀਆ ਭਰ ਦੇ ਵਿੱਚ ਜਿੱਥੇ ਬਲੈਕਆਊਟ ਹੋਇਆ ਸੀਗਾ ਕੁਝ ਕੁ ਸਮੇਂ ਲਈ, ਇਹ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਜਿਹੜਾ ਬੱਤੀ ਸੀਗੀ ਉਹ ਬੰਦ ਕੀਤੀ ਗਈ, ਪਰ ਮਰਿਆਦਾ ਦਾ ਬਹੁਤ ਧਿਆਨ ਰੱਖਿਆ ਗਿਆ। ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਕਮਰਿਆਂ ਦੇ ਵਿੱਚ ਜਿੱਥੇ ਅਖੰਡ ਪਾਠ ਸਾਹਿਬ ਹੁੰਦਾ ਹੈ, ਉਸ ਦਾ ਮੁੱਖ ਧਿਆਨ ਰੱਖਦੇ ਆ ਉਸ ਕਮਰਿਆਂ ਦੀਆਂ ਬੱਤੀਆਂ ਜਗਦੀਆਂ ਰਹੀਆਂ ਨੇ ਅਤੇ ਉਹ ਕਮਰਿਆਂ ਦੇ ਵਿੱਚ ਬਾਣੀ ਜਿਹੜੀ ਆ ਉਸ ਤਰੀਕੇ ਹੀ ਪੜ੍ਹੀ ਜਾ ਰਹੀ ਹੈ। ਹੁਣ ਦੇਖ ਸਕਦੇ ਹੋ ਜਿਹੜੀ ਕੁਝ ਸੰਗਤ ਹੈ ਉਹ ਜ਼ਰੂਰ ਹੈਰਾਨ ਹੋਈ ਹੋਏਗੀ, ਕਿਉਂਕਿ ਕਿਸੇ ਪ੍ਰਕਾਰ ਦਾ ਸੰਗਤ ਤੱਕ ਇਸ ਬਾਰੇ ਜਾਣਕਾਰੀ ਸ਼ਾਇਦ ਨਹੀਂ ਸੀ ਪਹੁੰਚ ਪਾਈ। ਬਟ ਇਹ ਦੁਨੀਆ ਭਰ ਦੇ ਵਿੱਚ ਅਨੋਖੀ ਤਸਵੀਰ ਹੈ। ਜੇਕਰ ਸੰਗਤ ਜਾਣਦੀ ਹੈ ਕਿ ਇਤਿਹਾਸ ਦੇ ਵਿੱਚ ਇਸ ਤੋਂ ਪਹਿਲਾਂ ਵੀ ਇਹ ਚੀਜ਼ ਹੋਈ ਹੈ ਤਾਂ ਉਹ ਜ਼ਰੂਰ ਕਮੈਂਟ ਬਾਕਸ ਵਿੱਚ ਸਾਨੂੰ ਦੱਸ ਸਕਦਾ। ਪਰ ਨਰਸਿੰਘੇ ਦੀ ਗੂੰਜ, ਜਕਾਰਿਆਂ ਦੀ ਗੂੰਜ ਦੇ ਵਿੱਚ ਪਾਲਕੀ ਸਾਹਿਬ ਨੂੰ ਲਿਆਂਦਾ ਗਿਆ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਉਹ ਦੋ ਨਿਸ਼ਾਨ ਸਾਹਿਬ ਸ਼ਾਇਦ ਤੁਹਾਨੂੰ ਦਿਖਦੇ ਹੋਣ, ਕਿਉਂਕਿ ਸਿਰਫ ਜਿੱਥੇ ਪਾਲਕੀ ਸਾਹਿਬ ਹੈ ਉਹੀ ਅਸਥਾਨ ਦੀਆਂ ਜਿਹੜੀਆਂ ਬੱਤੀਆਂ ਚੱਲ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਣੀਆਂ ਚਾਹਾਂਗੇ ਜਿੱਥੇ ਪਾਲਕੀ ਸਾਹਿਬ ਹੈ, ਸਿਰਫ ਅਕਾਲ ਤਖਤ ਸਾਹਿਬ ਦੇ ਬਾਹਰ ਜਿੱਥੇ ਪਾਲਕੀ ਸਾਹਿਬ ਲਿਆਂਦੀ ਗਈ ਹੈ, ਸਿਰਫ ਉੱਥੋਂ ਦੀਆਂ ਦੋ ਤੋਂ ਤਿੰਨ ਬੱਤੀਆਂ ਚੱਲ ਰਹੀਆਂ ਨੇ। ਬਾਕੀ ਸਾਹਮਣੇ ਤੁਸੀਂ ਕਮਰੇ ਦੇ ਵਿੱਚ ਦੇਖ ਸਕਦੇ ਹੋ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਕਹਿ ਸਕਦੇ ਹਾਂ ਅਖੰਡ ਪਾਠ ਸਾਹਿਬ ਹੁੰਦੇ ਆ, ਉੱਥੋਂ ਦੀਆਂ ਲਾਈਟਾਂ ਚੱਲ ਰਹੀਆਂ ਨੇ। ਜਿੱਥੇ ਹਾਲੇ ਬਾਣੀ ਪੜ੍ਹੀ ਜਾ ਰਹੀ ਹੈ ਉੱਥੋਂ ਦੀਆਂ ਲਾਈਟਾਂ ਚੱਲ ਰਹੀਆਂ ਨੇ। ਬਾਕੀ ਪੂਰੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਲਾਈਟ ਜਿਹੜੀ ਹੈ ਬੰਦ ਕੀਤੀ ਗਈ ਹੈ। ਉਹ ਜਿੱਥੋਂ ਤੁਸੀਂ ਇੱਕ ਲਾਈਟ ਦੇਖ ਰਹੇ ਹੋਵੋਗੇ ਆਉਂਦੀ ਹੋਈ, ਇੱਕ ਬਿੰਦੀ ਦੇਖ ਰਹੀ ਹੋਗੀ ਸ਼ਾਇਦ ਤੁਹਾਨੂੰ ਕੈਮਰੇ ਦੇ ਉੱਤੇ, ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਅਲੌਕਿਕ ਦ੍ਰਿਸ਼ ਹੈ। ਪਰ ਕੁਝ ਕੁ ਸਮੇਂ ਸਮੇਂ ਲਈ ਜਿਹੜਾ ਇਹ ਅਲੌਕਿਕ ਦ੍ਰਿਸ਼ ਦੀ ਜਿਹੜੀ ਹੈ ਬੱਤੀ ਕੁਝ ਕੁ ਸਮੇਂ ਲਈ ਬੰਦ ਕੀਤੀ ਗਈ ਹੈ। ਪਰ ਹੋ ਸਕਦਾ ਜੋ ਜਾਣਕਾਰੀ ਅਨੁਸਾਰ ਸਾਡੇ ਤੱਕ ਜਾਣਕਾਰੀ ਪਹੁੰਚੀ ਸੀਗੀ ਕਿ ਦਸ ਕੁ ਮਿੰਟ ਦੇ ਲਈ ਇਹ ਸਮਾਂ ਜਿਹੜਾ ਮਿੱਥਿਆ ਗਿਆ, ਪਰ ਦੇਖਣਾ ਹੋਏਗਾ ਕਿ ਕਿੰਨੀ ਕੁ ਦੇਰ ਸਮਾਂ ਚੱਲਦਾ। ਬਹੁਤ ਵੱਡੀ ਗੱਲ ਹੈ, ਸੰਗਤ ਤੱਕ ਇਹ ਚੀਜ਼ਾਂ ਨਹੀਂ ਸੀ ਪਹੁੰਚ ਸਕੀਆਂ। ਅਸੀਂ ਵੀ ਪ੍ਰੋਟੋਕੋਲ ਫੋਲੋ ਕੀਤਾ ਜੋ ਸਰਕਾਰ ਨੇ ਹਦਾਇਤ ਦਿੱਤੀ, ਅਸੀਂ ਵੀ ਕਿਸੇ ਪ੍ਰਕਾਰ ਦੀ ਫਲੈਸ਼ ਨਹੀਂ ਜਗਾਈ। ਹਾਂ, ਜੋ ਤੁਹਾਨੂੰ ਤਸਵੀਰਾਂ ਕਹਿ ਸਕਦੇ ਕਲੈਰਿਟੀ ਨਾਲ ਅਸੀਂ ਨਹੀਂ ਦਿਖਾ ਪਾਏ, ਉਹ ਸਰਕਾਰ ਦੇ ਕੁਝ ਰੂਲ ਹੈ ਜੋ ਅਸੀਂ ਫੋਲੋ ਕਰ ਰਹੇ ਹਾਂ, ਪ੍ਰਸ਼ਾਸਨ ਦੇ ਕੁਝ ਪ੍ਰੋਟੋਕੋਲਸ ਨੇ ਜੋ ਉਹਨੂੰ ਹਦਾਇਤਾਂ ਆਈਆਂ ਹੋਈਆਂ ਨੇ ਕਿ ਕਿਸੇ ਵੀ ਪ੍ਰਕਾਰ ਦੀ ਲਾਈਟ ਨਹੀਂ ਚਲਾਣੀ। ਸੋ ਅਸੀਂ ਵੀ ਆਪਣੇ ਕੈਮਰੇ ਦੀ ਫਲੈਸ਼ ਕਿਸੇ ਤਰ੍ਹਾਂ ਦੀ ਨਹੀਂ ਜਗਾ ਰਹੇ, ਪਰ ਜਿੱਥੋਂ ਤੱਕ ਤਸਵੀਰਾਂ ਦਿਖਾਈਏ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬਾਹਰ ਜੋ ਕੋਠੀਆਂ ਨੇ, ਜੋ ਘਰ ਨੇ, ਉਹਨਾਂ ਦੀਆਂ ਕੁਝ ਕੁ ਲਾਈਟਾਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਪੂਰੇ ਪੂਰੇ ਪੂਰਨ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਲਾਈਟਾਂ ਬੰਦ ਹੋ ਚੁੱਕੀਆਂ ਨੇ। ਇੱਕ ਵਾਰ ਜ਼ੂਮ ਕਰਕੇ ਤਸਵੀਰਾਂ ਦਿਖਾਉਣੀਆਂ ਚਾਹੁੰਦੇ ਆ, ਕਿਉਂਕਿ ਦਰਸ਼ਨੀ ਦਿਓੜੀ ਦੇ ਵਿੱਚ ਵੀ ਸੰਗਤ ਹੈਗੀ ਹੈ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਅਸੀਂ ਇਸ ਸਥਾਨ ਤੇ ਮੱਥਾ ਟੇਕਦੇ ਹਾਂ, ਮਨ ਨੂੰ ਸਕੂਨ ਮਿਲਦਾ ਹੈ। ਹੋ ਸਕਦਾ ਮਾਈਕ ਦੇ ਵਿੱਚ ਆਵਾਜ਼ ਨਾ ਆ ਸਕੇ, ਪਰ ਅਸੀਂ ਬਹੁਤ ਉੱਚੇ ਹਾਂ। ਪਰ ਜਿੱਥੇ ਥੱਲੇ ਪਾਲਕੀ ਸਾਹਿਬ, ਉੱਥੇ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ। ਨਰਸਿੰਘੇ ਦੀ ਗੂੰਜ, ਜਕਾਰਿਆਂ ਦੀ ਗੂੰਜ ਦੇ ਵਿੱਚ ਪਾਲਕੀ ਸਾਹਿਬ ਨੂੰ ਲਿਆਂਦਾ ਗਿਆ। ਜਿੰਨੀਆਂ ਵੀ ਤੁਸੀਂ ਲਾਈਟਾਂ ਦੇਖ ਰਹੇ ਹੋ ਪਰਕਰਮਾ ਦੇ ਵਿੱਚ, ਇਹ ਸੰਗਤ ਨੇ ਫਲੈਸ਼ ਜਗਾਈ ਹੋਈ ਹੈ, ਕਿਉਂਕਿ ਸੰਗਤ ਹੈਰਾਨ ਜ਼ਰੂਰ ਹੈ ਕਿ ਹੋ ਕੀ ਗਿਆ ਪੰਜ ਮਿੰਟ ਦੇ ਲਈ, ਕਿਉਂਕਿ ਕਿਸੇ ਨੂੰ ਇਸ ਬਾਰੇ ਪਤਾ ਨਹੀਂ ਸੀ, ਕਿਸੇ ਨੂੰ ਇਸ ਬਾਰੇ ਨਹੀਂ ਸੀ ਪਤਾ, ਨਾ ਹੀ ਕੁਝ ਐਸਾ। ਇੱਕ ਵਾਰ ਇਹ ਤੁਹਾਨੂੰ ਥੱਲੇ ਦੀਆਂ ਸੰਗਤ ਦੇ ਪਰਕਰਮਾ ਦੀਆਂ ਦਿਖਾਈਏ। ਹਰ ਕੋਈ ਇਸ ਦ੍ਰਿਸ਼ ਨੂੰ ਆਪਣੇ ਮੋਬਾਈਲਾਂ ਦੇ ਵਿੱਚ ਕੈਦ ਕਰਨਾ ਚਾਹ ਰਿਹਾ। ਸੋ ਜੇਕਰ ਸਹਿਯੋਗੀ ਨੂੰ ਬੇਨਤੀ ਕਰਾਂਗੇ, ਜੇਕਰ ਕਿਸੇ ਵੀ ਪ੍ਰਕਾਰ ਨਾਲ ਸੰਗਤ ਜੇ ਜ਼ੂਮ ਕਰਕੇ ਦਿਖਾਈ ਜਾ ਸਕਦੀ ਹੈ ਜਾਂ ਕਿਸੇ ਪ੍ਰਕਾਰ ਦੀ ਲਾਈਟ ਦੇ ਨਾਲ ਜਿਹੜੀ ਇਹ ਸੰਗਤ ਦੇਖ ਰਹੀ ਹੈ ਤਾਂ ਜ਼ਰੂਰ ਦਿਖਾਈ ਜਾਵੇ। ਸੋ ਇਹ ਦ੍ਰਿਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਦਸ ਕੁ ਮਿੰਟ ਦਾ ਜੋ ਸਮਾਂ ਮਿੱਥਿਆ ਸੀਗਾ, ਦਸ ਕੁ ਮਿੰਟ ਦਾ ਜੋ ਸਮਾਂ ਸਾਡੇ ਤੱਕ ਪਹੁੰਚਿਆ ਸੀਗਾ, ਉਸ ਦੇ ਅਨੁਸਾਰ ਇਹ ਸਾਰੀਆਂ ਲਾਈਟ ਬੰਦ ਕੀਤੀਆਂ ਗਈਆਂ ਨੇ, ਕਿਉਂਕਿ ਜੋ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ, ਉਹਦੇ ਲਈ ਕਿਤੇ ਨਾ ਕਿਤੇ ਸੰਗਤ ਅਰਦਾਸ ਜ਼ਰੂਰ ਕਰ ਰਹੀ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਕਿਸੇ ਪ੍ਰਕਾਰ ਦੀ ਉੱਥੇ ਜਿਹੜੀ ਹੈ ਜੰਗ ਲੱਗੀ ਆ, ਉਸ ਦੇ ਲਈ ਜੋ ਹਾਲਾਤ ਬਣੇ ਆ ਉਸ ਦਾ ਸੁੱਖ ਦੇ ਜਿਹੜੇ ਸਾਹ ਰਹਿਣ, ਸੁੱਖ ਦੇ ਹਾਲਾਤ ਰਹਿਣ, ਕਿਸੇ ਪ੍ਰਕਾਰ ਦੀ ਜੰਗ ਨਾ ਲੱਗੇ, ਦੋਨਾਂ ਮੁਲਕਾਂ ਦੇ ਵਿੱਚ ਜਿਹੜੇ ਆ ਸ਼ਾਂਤੀ ਬਣੀ ਰਹੇ। ਅਸੀਂ ਆਪਣੇ ਮੋਬਾਈਲ ਦੀ ਤਸਵੀਰ ਤੁਹਾਨੂੰ ਦਿਖਾਣੀ ਚਾਹੁੰਦੇ ਆ ਕਿ ਕਰੀਬ ਕਰੀਬ ਜਿਹੜਾ ਦਸ ਵੱਜ ਕੇ ਚੌਂਤੀ ਮਿੰਟ ਹੋ ਰਹੇ ਨੇ, ਚਾਰ ਮਿੰਟ ਹੋ ਚੁੱਕੇ ਆ, ਪੰਜ ਮਿੰਟ ਹੋ ਚੁੱਕੇ ਆ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਲਾਈਟ ਜਿਹੜੀ ਬੰਦ ਕੀਤੀ ਹੈ। ਸੋ ਇਹ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜੋ ਅਲੌਕਿਕ ਦ੍ਰਿਸ਼ ਸੰਗਤਾਂ ਨੇ ਦੇਖਿਆ, ਜਿਸ ਦਾ ਸੰਗਤ ਦਰਸ਼ਨ ਕਰਨ ਇੱਥੇ ਪਹੁੰਚੀ ਸੀਗੀ, ਉਸ ਸਥਾਨ ਤੇ ਕੁਝ ਕੁ ਸਮੇਂ ਲਈ ਜਿਹੜੀ ਹੈ ਲਾਈਟ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ, ਬੱਤੀ ਦਸ ਕੁ ਮਿੰਟ ਦੇ ਲਈ ਬੰਦ ਕੀਤੀ ਗਈ ਹੈ। ਪਰ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿਰਫ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਆ ਰਿਹਾ। ਸੋ ਕੈਮਰੇ ਦੇ ਵਿੱਚ ਖਾਸ ਕੁਝ ਤਸਵੀਰਾਂ ਨਹੀਂ ਦਿਖ ਰਹੀਆਂ ਹੋਣਗੀਆਂ, ਪਰ ਜੋ ਪਿਛਲੇ ਸ਼ਾਟਸ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਪਾਸੇ ਲਾਈਟ ਜਗਦੀ ਦਾ ਦ੍ਰਿਸ਼ ਤੇ ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਲਾਈਟ ਬੰਦ ਦਾ ਦ੍ਰਿਸ਼ ਕਿਸ ਤਰੀਕੇ ਦਾ ਹੈ। ਇਤਿਹਾਸ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਇਆ, ਪਰ ਜ਼ਰੂਰ ਜੇਕਰ ਕਿਸੇ ਸੰਗਤ ਨੂੰ ਪਤਾ ਹੈ ਕਿ ਕਿਉਂ ਇਸ ਤੋਂ ਪਹਿਲਾਂ ਵੀ ਜੇਕਰ ਕਿਤੇ ਹੋਇਆ ਤਾਂ ਸਾਡੇ ਨਾਲ ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਦੱਸ ਸਕਦਾ। ਪਰ ਇੱਕ ਪਾਸੇ ਉਹ ਥੱਲੇ ਲਾਈਟ ਜਿਹੜੀ ਤੁਸੀਂ ਦੇਖ ਰਹੇ ਹੋ, ਸੇਵਾਦਾਰ ਸੇਵਾ ਕਰ ਰਿਹਾ ਹੈ, ਕੜਾਹ ਪ੍ਰਸ਼ਾਦ ਵਾਲੇ ਜਿਹੜੇ ਪਰਾਤਾਂ ਹੁੰਦੀਆਂ ਨੇ, ਦੇਗਾਂ ਦੀਆਂ ਪਰਾਤਾਂ ਹੁੰਦੀਆਂ ਨੇ, ਉਸ ਦੀ ਸੇਵਾ ਕਰ ਰਹੀ ਹੈ ਸੰਗਤ। ਕਹਿ ਸਕਦੇ ਹਾਂ ਜਿੱਥੇ ਸੰਗਤ ਬਾਣੀ ਵੀ ਪੜ੍ਹ ਰਹੀ ਹੈ ਮੋਬਾਈਲਾਂ ਦੇ ਵਿੱਚ, ਪਰ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਹਲਕੀ ਜੀ ਲਿਸ਼ਕੋਰ ਸਰੋਵਰ ਦੇ ਵਿੱਚ ਵੀ ਜੇਕਰ ਕੈਮਰੇ ਦੇ ਵਿੱਚ ਦਿਖਾਈ ਦੇ ਰਹੀ ਹੈ ਤਾਂ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਜੋ ਹਲਕੀ ਜੀ ਲਿਸ਼ਕੋਰ ਤੁਸੀਂ ਦੇਖ ਰਹੇ ਹੋਗੇ, ਜੋ ਹਲੇ ਬਲਿੰਕ ਕਰ ਰਹੀ ਹੈ, ਫਲਿੱਕਰ ਹੋ ਰਹੀ ਹੈ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੋਨੇ ਦੀ ਜਿਹੜੀ ਲਿਸ਼ਕੋਰ ਹੈ। ਦੂਸਰੇ ਪਾਸੇ ਗੱਲ ਕਰੀਏ, ਹੁਣ ਹਰ ਪਾਸੇ ਸੰਗਤ ਫਲੈਸ਼ ਹੋਣ ਕਰਕੇ ਇਹ ਆਪਣਾ ਦ੍ਰਿਸ਼ ਕੈਦ ਕਰਨਾ ਚਾਹ ਰਹੀ ਚਾਹ ਰਹੀ ਹੈ ਕੈਮਰਿਆਂ ਦੇ ਵਿੱਚ। ਸੋ ਜ਼ਰੂਰ ਉਹ ਵੀ ਤਸਵੀਰਾਂ ਦਿਖਾਉਂਦੇ ਆ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਲਾਈਟ ਆਂਦੀ ਹੈ, ਲਾਈਟ ਜਗਾਈ ਜਾਂਦੀ ਹੈ, ਕਿਉਂਕਿ ਜਗਾਰ ਜਕਾਰਿਆਂ ਦੀ ਗੂੰਜ ਦੇ ਵਿੱਚ ਥੱਲੇ ਪਾਲਕੀ ਸਾਹਿਬ ਲਿਆਂਦੀ ਗਈ ਹੈ। ਹਾਲੇ ਵੀ ਜਕਾਰੇ ਲੱਗਦੇ ਹੋਏ ਨਜ਼ਰ ਆ ਰਹੇ ਹੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪੂਰੀ ਲਾਈਟ ਬੰਦ ਹੈ, ਪਰ ਇੱਕ ਜਗ੍ਹਾ ਜਿੱਥੇ ਪਾਲਕੀ ਸਾਹਿਬ ਪਈ ਹੈ, ਉਹ ਸੰਗਤ ਉੱਥੇ ਇੱਕ ਲਾਈਟ ਜਗਾਈ ਗਈ ਹੈ। ਸੋ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ, ਪਾਲਕੀ ਸਾਹਿਬ ਦੀ ਸੇਵਾ ਹੋ ਰਹੀ ਹੈ। ਸੋ ਵੀ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਲਾਈਟ ਆਉਂਦੀ ਹੈ ਤੇ ਸੰਗਤ ਕਿਸ ਤਰੀਕੇ ਉਹ ਤਸਵੀਰਾਂ ਨੂੰ ਕੈਦ ਕਰਦੀ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਲਾਈਟ ਹੈ ਉਹ ਆ ਚੁੱਕੀ ਹੈ ਤੇ ਸਤਨਾਮ ਵਾਹਿਗੁਰੂ ਦਾ ਜਾਪ ਹਾਲੇ ਵੀ ਦੇਖਣ ਨੂੰ ਮਿਲ ਰਿਹਾ। ਸੋ ਇਹ ਕੁਝ ਕੁ ਪਹਿਲੇ ਦੀਆਂ ਤਸਵੀਰਾਂ ਜੇਕਰ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋ ਤਾਂ ਜਿਹੜੀ ਪੂਰੀ ਪਰਿਕਰਮਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰ ਰਹੀਏ ਤਾਂ ਕੁਝ ਕੁ ਸਮੇਂ ਲਈ ਜਿਹੜੀ ਆ ਲਾਈਟ ਬੰਦ ਕਰ ਦਿੱਤੀ ਗਈ ਸੀਗੀ। ਇਹ ਅਲੌਕਿਕ ਦ੍ਰਿਸ਼ ਹੁਣ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅਚਾਨਕ ਜਦ ਸੰਗਤ ਦੇਖਦੀ ਹੈ ਕਿ ਪੂਰੇ ਹਰਿਮੰਦਰ ਸਾਹਿਬ ਦੀ ਲਾਈਟ ਬੰਦ ਹੋਈ ਹੈ, ਕਿਉਂਕਿ ਜਿਸ ਤਰੀਕੇ ਹਦਾਇਤਾਂ ਆਈਆਂ ਸਨ ਕਿ ਪੂਰੇ ਸ਼ਹਿਰ ਦੀ ਜਿਹੜੀ ਆ ਲਾਈਟ ਬੰਦ ਰਹੇਗੀ ਅਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਬਲੈਕਆਊਟ ਹੋਏਗਾ। ਸੋ ਹੌਲੀ ਹੌਲੀ ਹੁਣ ਜਿਹੜੀ ਹੈ ਪੂਰੇ ਪਰਿਕਰਮਾ ਦੀ ਗੱਲ ਕਰ ਲਈਏ, ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰ ਲਈਏ ਤਾਂ ਲਾਈਟ ਜਿਹੜੀ ਹੈ ਜਗਾ ਦਿੱਤੀ ਗਈ ਹੈ ਤੇ ਜਿਹੜੇ ਕਮਰੇ ਸੀਗੇ ਉਹਨਾਂ ਦਾ ਮੁੱਖ ਧਿਆਨ ਰੱਖਿਆ ਗਿਆ। ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ ਪਾਠ ਸਾਹਿਬ ਹੁੰਦੇ ਨੇ, ਜਿਹੜੇ ਕਮਰਿਆਂ 'ਚ ਉਹਨਾਂ ਦੀ ਬੱਤੀ ਚੱਲਦੀ ਰਹੀ ਹੈ, ਉਹਨਾਂ ਤੇ ਗੁਰਬਾਣੀ ਪੜ੍ਹੀ ਜਾਂਦੀ ਰਹੀ ਹੈ। ਅਤੇ ਜੇਕਰ ਗੱਲ ਕਰੀਏ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇਹ ਦ੍ਰਿਸ਼ ਸ਼ਾਇਦ ਇਸ ਤਰੀਕੇ ਪਹਿਲੀ ਵਾਰ ਹੋਇਆ ਕਿ ਕੁਝ ਸਮੇਂ ਲਈ ਬਲੈਕਆਊਟ ਹੋਇਆ ਹੋਵੇ, ਜਾਂ ਜੇਕਰ ਜੇਕਰ ਪਹਿਲੇ ਇਤਿਹਾਸ ਦੇ ਵਿੱਚ ਵੀ ਹੋਇਆ ਤਾਂ ਸੰਗਤ ਸਾਨੂੰ ਕਮੈਂਟਾਂ 'ਚ ਦੱਸ ਸਕਦੀ ਹੈ। ਪਰ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਦੋਨਾਂ ਮੁਲਕਾਂ 'ਚ ਸ਼ਾਂਤੀ ਬਣੀ ਰਹੇ, ਕਿਸੇ ਪ੍ਰਕਾਰ ਦੀ ਜੰਗ ਜਿਹੜੀ ਹੈ ਲੱਗੀ ਹੋਈ ਆ ਉਹ ਠੱਲ ਪਾ ਸਕੇ, ਕਿਸੇ ਪ੍ਰਕਾਰ ਦਾ ਨੁਕਸਾਨ ਨਾ ਹੋਵੇ, ਦੋਨਾਂ ਦੇਸ਼ਾਂ ਵਿੱਚ ਸ਼ਾਂਤੀ ਬਣੀ ਰਹੇ, ਕਿ ਕੋਈ ਵੀ ਜਾਨੀ ਮਾਨੀ ਨੁਕਸਾਨ ਨਾ ਹੋਵੇ। ਪਰ ਫਿਲਹਾਲ ਇਹ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਜੇਕਰ ਦਿਖਾਉਂਦੇ ਹਾਂ ਤਾਂ ਹੁਣ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਲਾਈਟ ਚੱਲ ਰਹੀ ਹੈ, ਪਰ ਨੇੜੇ ਤੇੜੇ ਜੇਕਰ ਸ਼ਹਿਰ ਦੀ ਗੱਲ ਕਰੀਏ ਤਾਂ ਇੱਕ ਵਾਰ ਸਾਥੀ ਨੂੰ ਕਹੂੰਗਾ ਕਿ ਜ਼ੂਮ ਕਰਕੇ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਜਿਹੜੇ ਜਿਹੜੇ ਸਾਹਮਣੇ ਘਰ ਨੇ ਉਹਨਾਂ ਦੀਆਂ ਲਾਈਟਾਂ ਹਾਲੇ ਵੀ ਬੰਦ ਨੇ। ਸਿਰਫ ਦਸ ਕੁ ਮਿੰਟ ਲਈ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਮਾਂ ਮਿੱਥਿਆ ਗਿਆ ਸੀਗਾ, ਉੱਥੇ ਹੀ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਲਾਈਟ ਹੁਣ ਵਾਪਸ ਆਈ ਹੈ, ਵਾਪਸ ਜਗਾਈ ਗਈ ਹੈ। ਪਰ ਪੂਰੇ ਸ਼ਹਿਰ ਦੀ ਜੇਕਰ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੀ, ਤਾਂ ਉੱਥੇ ਅੱਧੇ ਘੰਟੇ ਦੇ ਲਈ ਬਲੈਕਆਊਟ ਹੋਇਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿਰਫ ਦਸ ਕੁ ਮਿੰਟ ਦਾ ਸੀਗਾ ਤੇ ਪੂਰੇ ਦਸ ਮਿੰਟ ਬਾਅਦ ਲਾਈਟ ਇੱਥੇ ਆ ਚੁੱਕੀ ਹੈ। ਸੋ ਇਹ ਤਸਵੀਰਾਂ ਖਾਸ ਤੌਰ ਤੇ ਅੰਮ੍ਰਿਤਸਰ ਦੀਆਂ ਦੇਸ਼ਾਂ ਵਿਦੇਸ਼ਾਂ ਤੱਕ ਸ਼ੇਅਰ ਕਰੋ ਤਾਂ ਜੋ ਸੰਗਤ ਇਸ ਬਾਰੇ ਜਾਣ ਸਕੇ, ਤੇ ਜਿਹੜੀ ਸੰਗਤ ਇਹ ਜਾਣਦੀ ਹੈ ਕਿ ਇਸ ਤੋਂ ਪਹਿਲਾਂ ਕਦੇ ਇਸ ਤਰੀਕੇ ਹੋਇਆ ਤਾਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਅਰਦਾਸ ਬੇਨਤੀ ਹਰ ਕੋਈ ਆਪਣੇ ਧਾਰਮਿਕ ਸਥਾਨਾਂ ਤੇ ਕਰ ਰਿਹਾ ਕਿ ਜੰਗ ਰੁਕ ਸਕੇ, ਕਿਸੇ ਪ੍ਰਕਾਰ ਦਾ ਨੁਕਸਾਨ ਨਾ ਹੋਵੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।